ਤਾਂ ਸੁਣਾ ਦਿਓ ਅੱਜ, ਤੁਸੀਂ ਵੀ ਤਾਂ ਮੇਰੀ ਮਾਂ ਹੈ, ਸੁਣਾ ਦਿਓ ਅੱਜ ਕੁਛ, ਸੁਣਾ ਦਿਓ।
ਜਿਹੀ ਸੂਈ ਬਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀ ਆਂ।
ਹਾਂ।
ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ ਐ? ਬਾਬਲ ਮੇਰੇ ਨੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ। ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ ਐ? ਤਾਏ ਮੇਰੇ ਨੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਐ।
ਬਸ। ਬਾਈ, ਜ਼ੋਰਦਾਰ ਤਾੜੀਆਂ ਜੀ, ਬੱਲੇ ਬੱਲੇ ਕਰਤੀ ਜੀ। ਆ ਤੁਸੀਂ ਕਰਿਓ ਕਮੈਂਟ ਜੀ, ਇਸ ਬੱਚੀ ਨੇ ਨਾਲ, ਇਹ ਦਾਦੀ ਹੈ ਤੁਹਾਡੀ? ਦਾਦੀ ਪੋਤੀ। ਦੇਖ, ਤੇਰਾ ਨਾਮ ਕੀ ਬੱਚਾ?
ਸ਼ਰਨਪ੍ਰੀਤ ਕੌਰ।
ਸ਼ਰਨਪ੍ਰੀਤ ਕੌਰ ਨੇ ਦੇਖੋ ਜੀ ਆਪਣੀ ਦਾਦੀ ਦੇ ਨਾਲ ਆਹ ਸੁਣਾਤਾ ਪੰਜਾਬੀ ਗੀਤ ਪੁਰਾਣਾ। ਇਹਨੂੰ ਸੁਹਾਗ ਕਹਿੰਦੇ ਜਾਂ ਘੋੜੀ ਕਹਿੰਦੇ, ਕਿਆ ਕਹਿੰਦੇ ਜੀ?
ਸੁਹਾਗ।
ਇਹ ਸੁਹਾਗ ਹੈ ਜੀ, ਇਹ ਸੁਹਾਗ ਸੁਣਾਇਆ ਜੀ ਇਹਨਾਂ ਨੇ। ਔਰ ਸਭ ਤੋਂ ਵਧੀਆ ਗੱਲ ਹੈ ਅੱਜ ਦੇ ਇਸ ਵੀਡੀਓ ਦੀ ਕਿ ਸ਼ਰਨਪ੍ਰੀਤ ਜਿਹੜੀ ਹੈ, ਇਹ ਬੱਚੀ ਜਿਹੜੀ ਹੈ ਵਿਰਸੇ ਨੂੰ ਸੰਭਾਲ ਕੇ ਬੈਠੀ ਹੈ। ਔਰ ਦੇਖੋ, ਜੇਕਰ ਇਸ ਤਰ੍ਹਾਂ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਦਾਦੀ ਪੋਤੀ ਪੋਤਿਆਂ ਦਾ ਆਪਸ 'ਚ ਬੈਠਣ ਉੱਠਣ ਹੈ, ਤਾਂ ਉੱਥੇ ਵਿਰਸੇ ਦਾ ਹਸਤਾਂਤਰਣ ਹੁੰਦਾ ਹੈ। ਵਿਰਸਾ ਜਿਹੜਾ ਹੈ ਅਗਲੀ ਜਨਰੇਸ਼ਨ ਦੇ ਵਿੱਚ ਟਰਾਂਸਫਰ ਕਰਦਾ ਹੈ। ਆਹ ਜੀਂਦੀ ਜਾਗਦੀ ਮਿਸਾਲ ਹੈ। ਹਜੇ ਹੋਰ ਸੁਣਨਾ ਆਪਾਂ ਨੇ। ਬੱਚੇ, ਇੱਕ ਹੋਰ ਸੁਣਾ ਦਿਓ ਫਿਰ। ਸ਼ਰਨ ਸੁਣਾ ਦੇ, ਦਾਦੀ ਫੇਰ ਨਾਲ ਸੁਣਾਊਗੀ। ਸੁਣਾਓ ਜੀ। ਹਾਂਜੀ।
ਕਿਹੜਾ?
ਤੁਸੀਂ ਵੀ ਨਾਲ ਜੀ ਥੋੜ੍ਹਾ ਜਿਹਾ ਸਾਥ ਦੇਣਾ ਹੈ। ਹਾਂਜੀ, ਹਾਂਜੀ, ਚੁੱਪ ਨਹੀਂ ਬੈਠਣਾ ਜੀ। ਹਾਂ, ਬੋਲੋ, ਬੋਲੋ, ਸ਼ਾਬਾਸ਼।
ਸਾਡਾ ਚਿੜੀਆਂ ਦਾ ਚੰਬਾ ਵੇ, ਬਾਬਲ ਅਸਾਂ ਉੱਡ ਜਾਣਾ, ਸਾਡੀ ਲੰਬੀ ਉਡਾਰੀ ਵੇ, ਪਤਾ ਨੀ ਕਿਹੜੇ ਦੇਸ ਜਾਣਾ। ਸਾਡਾ ਚਿੜੀਆਂ ਦਾ ਚੰਬਾ ਵੇ, ਬਾਬਲ ਅਸਾਂ ਉੱਡ ਜਾਣਾ, ਸਾਡੀ ਲੰਬੀ ਉਡਾਰੀ ਵੇ, ਪਤਾ ਨੀ ਕਿਹੜੇ ਦੇਸ ਜਾਣਾ। ਸਾਡਾ ਚਿੜੀਆਂ ਦਾ ਚੰਬਾ ਵੇ, ਬਾਬਲ ਅਸਾਂ ਉੱਡ ਜਾਣਾ, ਸਾਡੀ ਲੰਬੀ ਉਡਾਰੀ ਵੇ, ਪਤਾ ਨਹੀਂ ਕਿਹੜੇ ਦੇਸ ਜਾਣਾ।
ਬੋਲ ਨਹੀਂ ਜੀ ਮੇਰਾ ਚੱਲਦਾ।
ਵਾਹ ਜੀ ਵਾਹ, ਕਮਾਲ ਕਰਤਾ ਹੈਂ। ਦੋਹਾਂ ਦੀ ਜੋੜੀ ਜ਼ਬਰਦਸਤ। ਔਰ ਨਾਲ ਦੇਖੋ ਜੀ ਆਹ ਭੂਆ, ਹੈ ਜੀ, ਕਿਆ ਕਹਿਣੇ ਜੀ, ਆਹ ਤਿੰਨ ਜਾਣੀਆਂ ਨੇ ਬੰਨ੍ਹਿਆ ਹੋਇਆ ਰੰਗ ਜੀ। ਔਰ ਅਸੀਂ ਇਹ ਵੀਡੀਓ ਰੋਪੜ ਦੇ ਵਿੱਚੋਂ ਬਣਾ ਰਹੇ ਹਾਂ। ਕਈ ਵਾਰ ਅਸੀਂ ਕੋਈ ਰੀਲ ਅਪਲੋਡ ਕਰ ਦਿੰਦੇ ਹਾਂ, ਵਿੱਚੋਂ ਵੀਡੀਓ ਕੱਟ ਕੇ ਸ਼ਾਰਟ ਕਰ ਦਿੰਦੇ ਹਾਂ, ਕਹਿੰਦੇ ਜੀ ਕਿੱਥੇ ਦਾ ਵੀਡੀਓ ਹੈ, ਤਾਂ ਦੱਸ ਦਈਏ ਟੱਪਰੀਆਂ ਦਾ ਵੀਡੀਓ ਹੈ ਰੋਪੜ ਜ਼ਿਲ੍ਹੇ ਦਾ। ਔਰ ਦਾਦੀ ਪੋਤੀ ਜਿਹੜੀਆਂ ਦੋਨੋਂ ਸੁਹਾਗ ਤੇ ਘੋੜੀਆਂ ਸੁਣਾ ਰਹੀ ਹੈ ਅਤੇ ਸਾਗ ਦੀ ਹੋ ਰਹੀ ਤਿਆਰੀ। ਆ ਜਿਹੜੀ ਹੈ ਬੇਬੇ ਜਿਹੜੀ ਹੈ, ਇਹਨਾਂ ਦੀ ਨੰਦ ਸਾਹਮਣੇ ਨਾਲ ਬੈਠੀ ਹੈ ਜੀ। ਇਹ ਨੰਦ ਭਰਜਾਈ ਬੈਠੀ ਹੈ ਤੇ ਨਾਲ ਹੁਣ ਦੇਖੋ ਪੋਤੀ ਵੀ ਆ ਕੇ ਬੈਠ ਗਈ। ਹੁਣ ਬਣ ਗਈ ਗੱਲ ਜੀ। ਵੀਡੀਓ ਦੇਖੀ ਜਾਇਓ, ਹਜੇ ਹੋਰ ਵੀ ਬਹੁਤ ਕੁਝ ਸੁਣਾਉਣਾ ਤੁਹਾਨੂੰ ਜੀ। ਇੱਕ ਚੀਜ਼ ਹੋ, ਇੱਕ ਕੁਝ ਹੋਰ ਸੁਣਾ ਦੇ ਸ਼ਰਨ, ਫਿਰ ਆ ਬੰਨ੍ਹ ਦੇ ਰੰਗ, ਸ਼ਾਬਾਸ਼। ਇਹ ਵੀਡੀਓ ਵਾਇਰਲ ਹੋ ਜਾਣਾ ਤੁਹਾਡਾ, ਦੁਨੀਆ ਦੇਖੂਗੀ, ਯਾਦ ਬਣ ਜਾਣੀ ਹੈ ਦਾਦੀ ਦੇ ਨਾਲ। ਜਦੋਂ ਤੂੰ 25-30 ਸਾਲ ਦੀ ਹੋਏਗੀ ਨਾ, ਵੱਡੀ ਹੋਏਗੀ, ਤਾਂ ਯਾਦ ਕਰੇਗੀ ਦਾਦੀ ਦੇ ਨਾਲ ਵੀਡੀਓ ਬਣਾਇਆ ਸੀ ਆਪਾਂ ਨੇ। ਹਾਂ, ਸੁਣਾ ਦੇ ਇੱਕ ਹੋਰ, ਸ਼ਾਬਾਸ਼। ਹਾਂਜੀ।
ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਬਹੁਤ ਵਧੀਆ, ਤਾੜੀਆਂ ਜੀ। ਬਹੁਤ ਬਹੁਤ ਸੋਹਣਾ ਜੀ, ਬਹੁਤ ਸੋਹਣਾ, ਕਮਾਲ ਹੈ ਜੀ, ਬਹੁਤ ਅੱਛਾ ਜੀ। ਹੋਰ ਸੁਣਾ ਦੇ ਫਿਰ ਇੱਕ।
ਗੱਡੇ ਗਡੀਰੇ ਵਾਲਿਆ, ਗੱਡਾ ਹੌਲੀ ਹੌਲੀ ਤੋਰ। ਗੱਡੇ ਗਡੀਰੇ ਵਾਲਿਆ, ਗੱਡਾ ਹੌਲੀ ਹੌਲੀ ਤੋਰ। ਮੇਰੇ ਹਿੱਲਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੌਲ। ਮੇਰਾ ਮਾਹੀ ਗੜਬਾ ਵੇ, ਮੈਂ ਗੜਬੇ ਦੀ ਡੋਰ। ਮੇਰਾ ਮਾਹੀ ਗੜਬਾ ਵੇ, ਮੈਂ ਗੜਬੇ ਦੀ ਡੋਰ।
ਹੁਣ ਦੇ ਗੀਤ ਸਾਨੂੰ ਆਉਂਦੇ ਆ, ਜਿਹੜੇ ਕੁੜੀਆਂ ਗਾਉਂਦੀਆਂ।
ਆਹ ਤਾਂ ਤੁਹਾਡੇ ਟਾਈਮ ਦਾ ਹੈ।
ਇਹ ਤਾਂ ਪਹਿਲਾਂ ਦਾ ਹੀ ਹੈ।
ਇਹ ਤਾਂ ਪਹਿਲਾਂ ਦਾ ਹੀ ਹੈ।
ਹਾਂਜੀ।
ਕਮਾਲ ਹੈ। ਜਦ ਪਹਿਲਾਂ ਹੁੰਦੇ ਸੀਗੇ ਵਿਆਹ, ਆਹੀ ਕੁਝ ਹੁੰਦਾ ਸੀਗਾ।
ਹਾਂਜੀ, ਹਾਂਜੀ।
ਹੈਂ, ਗਾਉਣ ਬਹਿੰਦੇ ਸੀਗੇ, ਕਿਆ ਕੁਝ ਹੁੰਦਾ ਸੀ ਗਾਉਣ? ਮਠਿਆਈ ਮਠੂਈ ਕਿਹੜੀ ਵੰਡਦੇ ਸੀਗੇ ਜਦ?
ਤੇ ਮਠਿਆਈ ਆਹੀ ਤਾਂ ਜਲੇਬੀਆਂ, ਲੱਡੂ।
ਗਾਉਣ ਨੂੰ ਨਹੀਂ ਜਲੇਬੀ ਹੁੰਦੀ ਸੀ, ਇਹ ਤਾਂ ਗਲਤ ਹੋ ਗਿਆ।
ਨਹੀਂ।
ਗਾਉਣ ਨੂੰ ਵੇਲੇ ਨਹੀਂ ਜਲੇਬੀ ਹੁੰਦੀ ਸੀ।
ਪਹਿਲਾਂ ਤਾਂ ਬੂਰਾ ਹੁੰਦਾ ਥਾ।
ਹਾਂ।
ਚੌਲ।
ਹਾਂ।
ਬੂਰੇ ਕੇ ਚੌਲ ਹੁੰਦੇ ਤੇ
ਮੱਕੀ।
ਅੱਛਾ।
ਕੜ੍ਹੀ ਬਣਾ ਲਓ, ਦਾਲ ਬਣਾ ਲਓ।
ਹਾਂ। ਨਹੀਂ, ਜਦ ਗਾਉਣ ਬਹਿੰਦੇ ਸੀਗੇ, ਜਦ ਕਿਆ
ਜਦ
ਉਹ ਜਦ ਭਾਈ ਸ਼ੱਕਰ ਔਰ ਚੌਲ ਦਏ ਕਰਦੇ ਤੇ।
ਖਿਲਾਉਂਦੇ ਸੀ? ਸ਼ੱਕਰ ਔਰ ਚੌਲ।
ਹਾਂ, ਵਿੱਚ ਮਿਲਾ ਲੈਂਦੇ ਤੇ ਸੁੱਕੇ ਚੌਲ ਸ਼ੱਕਰ ਦੇ ਵਿੱਚ, ਉਹ ਵੰਡੇ ਕਰਦੇ ਤੇ।
ਹਾਂ, ਤੁਹਾਨੂੰ ਮੇਰੀ ਗੱਲ ਸਮਝ ਆ ਗਈ ਨਾ, ਮੈਂ ਕਿਆ ਪੁੱਛ ਰਿਹਾ ਤਾ?
ਹਾਂ, ਉਹ ਹਾਂ, ਹਾਂ, ਨਹੀਂ, ਇਹ ਉਹ ਹੁੰਦੇ ਤੇ ਪਹਿਲਾਂ ਤਾਂ ਉਹ ਵੰਡਦੇ।
ਇਹ ਕੁਝ ਹੋਰ ਕਹਿ ਰਹੇ ਸੀ, ਮੈਂ ਕੁਝ ਹੋਰ ਪੁੱਛ ਰਿਹਾ ਤਾ। ਹਾਂ, ਉਹਦੇ ਬਾਅਦ ਫਿਰ ਆ ਗਏ ਪਤਾਸੇ, ਫਿਰ ਉਹ ਆ ਗਿਆ ਬਦਾਣੇ ਜੇ ਆ ਗਏ।
ਹਾਂ, ਫਿਰ ਪਤਾਸੇ ਆ ਗਏ। ਹਾਂ, ਬਦਾਣੇ ਆ ਗਏ, ਹਾਂ।
ਹਾਂ, ਫਿਰ ਸੇਵੀਆਂ ਆ ਗਈਆਂ, ਹੁਣ ਲੱਡੂ ਆ ਗਏ, ਹੁਣ ਤਾਂ ਪੈਲਸਾਂ 'ਚ ਹੋਣ ਲੱਗ ਗਿਆ।
ਸੇਵੀਆਂ ਆ ਗਈਆਂ। ਹਾਂ, ਹੁਣ ਤਾਂ ਪੈਲਸਾਂ ਵਿੱਚ ਵਿਆਹ ਹੋਣ ਲੱਗ ਗਏ ਭਾਈ।
ਹਾਂ, ਹੁਣ ਤਾਂ ਪੈਸਾ ਨਹੀਂ ਹੋਣ ਲੱਗ ਗਏ।
ਹਾਂ,
ਹਾਂ
ਹੁਣ ਕੋਈ ਪਿੰਡ ਮੈਂ ਕਰਦਾ।
ਆਹ ਹੁੰਦੇ ਤੇ ਭਾਈ ਪਹਿਲਾਂ ਤਾਂ।
ਹਾਂ, ਪੈਲਸਾਂ ਦੇ ਵਿਆਹ ਚੰਗੇ ਆ ਕਿ ਉਹ ਪਹਿਲਾਂ ਵਾਲੇ ਚੰਗੇ ਸੀ?
ਪਹਿਲਾਂ ਵਾਲੇ ਚੰਗੇ ਤੇ ਜੀ।
ਅੱਛਾ, ਪਹਿਲਾਂ ਵਾਲੇ ਵਿਆਹਾਂ 'ਚ ਕਿਆ ਚੰਗਾ ਸੀਗਾ?
ਪਹਿਲਾਂ ਵਾਲੇ ਆਏ ਆ ਵੀ ਸਾਰਾ ਪਿੰਡ ਦੇਖਦਾ ਥਾ, ਪੈਸਾਂ ਵੀ ਚੁਣਨ ਨਹੀਂ ਜਾਣਾ,
ਅੱਛਾ। ਹਾਂ
ਜਿੰਨੇ ਬੁਲਾਉਣੇ ਆ।
ਜਿੰਨੇ ਬੁਲਾਉਣੇ, ਸਾਰਾ ਪਿੰਡ ਦੇਖਦਾ ਥਾ ਨਾ।
ਹਾਂ, ਸਾਰਾ ਪਿੰਡ ਦੇਖਦਾ ਸੀ।
ਹਾਂਜੀ।
ਹਾਂ
ਹੁਣ ਤਾਂ ਉਹੀ ਆ, ਜਿੰਨੇ ਕੁ ਬੁਲਾਉਣੇ ਉਨੇ ਕੁ ਜਾਣੇ। ਹਿਮਾਚਲ ਵਰਗਾ ਕੋਈ ਚਲੇਗਾ, ਕੋਈ ਨਹੀਂ ਚਲੇਗਾ।
ਹਾਂ।
ਹੁਣ ਸਾਡਾ ਇੱਕ ਵਿਆਹ ਹੋਣਾ, ਉਹ ਪਿੰਡ ਮਾ ਹੋਣਾ,
ਅੱਛਾ, ਹੁਣ ਵੀ?
ਹਾਂ, ਡਕਾਲਾ
ਇੱਥੇ ਹੋਣਾ। ਸਾਡੀ ਮੇਰੀ ਨਣਦ ਦੀ ਪੋਤੀ ਦਾ ਵਿਆਹ ਡਕਾਲਾ।
ਅੱਛਾ ਅੱਛਾ, ਡਕਾਲੇ।
ਹਾਂਜੀ, ਉਹ ਘਰ ਕਰਨਾ ਉਹਨਾਂ ਨੇ।
ਆ ਜਦ ਇਹ ਪਿੰਡਾਂ ਦੇ ਨਾਂ ਦੱਸ ਰਹੇ ਸੀ ਤੁਸੀਂ, ਤਾਂ ਹੀ ਡਕਾਲਾ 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 ਬੋਲ ਰਹੇ ਸੀ। ਮੈਂ ਹੁਣ ਯਾਦ ਆ, ਹੁਣ ਸਮਝਿਆ ਗੱਲ।
ਡਕਾਲਾ ਸਾਡੀ ਭੈਣ ਸੀ।
ਅੱਛਾ, ਵਾਹ ਜੀ ਵਾਹ।
ਹਾਂਜੀ।
ਨੂਹੋ ਵੀ ਬੋਲ ਰਹੇ ਸੀ, ਪਿਓ ਕੇ ਤੁਹਾਡੇ ਨੂਹੇ ਤੇ।
ਹਾਂ, ਨੂੰਹ ਪਿਓ ਕੇ ਮੇਰੇ।
ਹਾਂ ਹਾਂ, ਅੱਜ ਤਾਂ ਬਹੁਤ ਚੰਗਾ ਲੱਗਿਆ, ਸ਼ਰਨਪ੍ਰੀਤ ਨੇ ਵੀ ਰੌਣਕਾਂ ਲਗਾਤੀਆਂ ਤੁਹਾਡੇ ਨਾਲ। ਦੇਖੋ ਪੁਰਾਣਾ ਸਮਾਂ, ਅਸੀਂ ਆਏ, ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ, ਤੁਹਾਡੇ ਘਰ ਆਏ, ਕਿੱਦਾਂ ਦਾ ਲੱਗੀ ਗੱਲਬਾਤ?
ਹਾਂਜੀ ਹਾਂਜੀ।
ਠੀਕ ਲੱਗੇ ਬੰਦੇ? ਠੀਕ ਹੈ ਸੀ?
ਹਾਂਜੀ ਹਾਂ, ਬਹੁਤ ਠੀਕ ਆ।
ਹੈਂ, ਠੀਕ ਕੰਮ ਕਰ ਰਹੇ ਹੈ?
ਹਾਂਜੀ।
ਆਹੀ ਗੱਲਾਂ ਬਾਤਾਂ ਕਰਦੇ ਅਸੀਂ।
ਹਾਂਜੀ।
ਅਸੀਂ ਜਾ ਕੇ ਖੁਸ਼ੀਆਂ ਵੰਡਦੇ ਆਂ, ਲੋਕਾਂ ਨੂੰ ਹਸਾਉਂਦੇ ਆਂ, ਬਜ਼ੁਰਗਾਂ ਨਾਲ ਗੱਲਾਂ ਕਰਦੇ ਆਂ, ਬਜ਼ੁਰਗਾਂ ਤੇ ਸਿੱਖਦੇ ਆਂ ਕੁਛ।
ਠੀਕ। ਹਾਂਜੀ ਹਾਂਜੀ।
ਅੱਜ ਤੁਹਾਡੇ ਤੇ ਸਾਗ ਬਣਾਉਣਾ ਸਿੱਖ ਲਿਆ, ਦੇਖ ਲਓ। ਇਹ ਬੜੀ ਦੁਨੀਆ ਨੇ ਦੇਖਣਾ ਵੀਡੀਓ, ਬੜੇ ਲੋਕਾਂ ਨੂੰ ਸਾਗ ਬਣਾਉਣਾ ਨਹੀਂ ਆਉਂਦਾ।
ਹਾਂਜੀ।
ਆਹ ਦੇਖੋ ਜੀ, ਗੱਲੀ ਬਾਤੀ ਗੱਲਾਂ ਚੱਲਦੀਆਂ ਆ, ਪੂਰੀ ਦੀ ਪੂਰੀ ਕਟੋਰੀ ਭਰ ਕੇ ਜੀ, ਕੌਲੀ ਭਰ ਕੇ ਪੂਰੀ ਦੀ ਪੂਰੀ ਜਿਹੜੀ ਹੈ ਲਸਣ ਛਿੱਲਤਾ ਜੀ। ਆ ਆਨੰਦ ਭਰਜਾਈ ਬੈਠੀ ਹੈ, ਆ ਮੇਥੇ ਕੱਟ ਤੇ ਜੀ ਇਹਨਾਂ ਨੇ। ਆਹ ਦੇਖੋ ਜੀ, ਪੂਰੀ ਕਟਿੰਗ ਕਰਤੀ, ਨਾਲ ਨਾਲ ਕੰਮ ਚੱਲਦਾ ਰਿਹਾ ਤੇ ਨਾਲ ਨਾਲ ਜਿਹੜਾ ਮੰਜੇ ਤੇ ਬੈਠ ਕੇ ਜਿਹੜਾ ਹੈ ਅਸੀਂ ਵੀਡੀਓ ਵੀ ਰਿਕਾਰਡ ਕੀਤਾ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ।